ਉਹ ਬਾਪ ਆਪਣੇ ਆਪ ਜਾ ਕੇ ਪੁਲਿਸ ਸਟੇਸ਼ਨ ਦੇ ਵਿੱਚ ਆਪਣਾ ਗੁਨਾਹ ਕਬੂਲ ਕਰਦਾ ਹੈ ਕਿ ਮੈਨੂੰ ਗ੍ਰਿਫਤਾਰ ਕਰੋ, ਮੈਂ ਦੋ ਕਤਲ ਕੀਤੇ ਆ, ਜਿਹਦੇ ਵਿੱਚ ਕਿ ਇੱਕ ਮੇਰੀ ਕੁੜੀ ਤੇ ਇੱਕ ਮੁੰਡਾ ਜੋਬਨਪ੍ਰੀਤ ਸਿੰਘ, ਜੋ ਕਿ ਦੋਨਾਂ ਦਾ ਮੈਂ ਕਤਲ ਕਰ ਚੁੱਕਾ। ਲੋਕ ਪੰਜਾਬ ਟੀਵੀ ਤੇ ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ। ਅੱਜ ਆਪਾਂ ਗੱਲਬਾਤ ਕਰਦੇ ਹਾਂ, ਇੱਕ ਬਹੁਤ ਹੀ ਦਿਲ ਦਹਿਲਾਉਣ ਵਾਲੀ ਘਟਨਾ ਹੋਈ ਆ ਰਾਜਾ ਸਾਂਸੀ ਦੇ ਨਾਲ ਲੱਗਦੇ ਪਿੰਡ ਬੋਪਾਰਾਏ, ਜਿੱਥੇ ਕਿ ਇੱਕ ਬਾਪ ਦੇ ਵੱਲੋਂ ਆਪਣੀ ਹੀ ਲੜਕੀ ਤੇ ਉਸ ਦੇ ਪ੍ਰੇਮੀ ਦਾ ਕਤਲ ਕਰ ਦਿੱਤਾ ਗਿਆ। ਕੀ ਹੈ ਸਾਰੀ ਗੱਲਬਾਤ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਤੁਹਾਡੇ ਸਾਹਮਣੇ ਸਾਰੀ ਗੱਲਬਾਤ ਰੱਖਾਂਗੇ, ਕਿਉਂ ਆਪਣੇ ਬਾਪ ਵੱਲੋਂ ਇੱਕ ਬੇਟੀ ਤੇ ਇੱਕ ਮੁੰਡੇ ਦਾ ਕਤਲ ਕਰ ਦਿੱਤਾ ਗਿਆ। ਸੋ ਗੱਲ ਇਦਾਂ ਹੈ ਕਿ ਪਰਿਵਾਰ ਦੇ ਵਿੱਚ ਜਿਹੜੀ ਕਿ ਲੜਕੀ ਹੁੰਦੀ ਆ, ਉਸ ਦਾ ਉਹਨਾਂ ਦੇ ਘਰੇ ਇੱਕ ਭਰਤ ਪੈ ਰਹੀ ਹੁੰਦੀ ਆ। ਜਿਹੜਾ ਮੁੰਡਾ ਹੁੰਦਾ ਜੋਬਨਪ੍ਰੀਤ ਸਿੰਘ, ਉਹ ਉਸ ਪਰਿਵਾਰ ਦੇ ਘਰੇ ਭਰਤ ਪਾਉਂਦਾ ਹੁੰਦਾ, ਟਰੈਕਟਰ ਦੇ ਉੱਤੇ ਕੰਮ ਕਰਦਾ ਹੁੰਦਾ ਤੇ ਭਰਤ ਪਾਉਂਦੇ ਪਾਉਂਦੇ ਜਿਹੜੀ ਕਿ ਉਹ ਲੜਕੀ ਹੁੰਦੀ ਆ, ਉਸ ਦੇ ਨਾਲ ਉਸ ਦੇ ਨਜ਼ਦੀਕੀਆਂ ਹੋ ਜਾਂਦੀਆਂ ਤੇ ਉਹ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਜਾਂਦੇ ਆ। ਦੱਸਿਆ ਜਾ ਰਿਹਾ ਹੈ ਜਿਵੇਂ ਕਿ ਉਹ 3 ਸਾਲਾਂ ਦੇ ਪਿਆਰ ਦੇ ਵਿੱਚ ਸੀਗੇ ਤੇ ਤੁਹਾਨੂੰ ਉਹ ਫੋਟੋਆਂ ਦਿਖਾ ਰਹੇ ਆ ਦੋਵੇਂ, ਇਹ ਮੁੰਡੇ ਤੇ ਕੁੜੀ ਦੀ ਫੋਟੋ ਆ ਜਿਹੜੀ ਤੁਸੀਂ ਵੇਖ ਰਹੇ ਹੋ। ਤੇ ਜਦੋਂ ਇੱਕ ਦੂਜੇ ਨੂੰ ਪਿਆਰ ਕਰਦੇ ਆ ਤੇ ਉਸ ਤੋਂ ਬਾਅਦ ਵਿੱਚ ਹੌਲੀ ਹੌਲੀ ਜਦੋਂ ਘਰੇ ਪਤਾ ਲੱਗਦਾ ਤਾਂ ਕੁੜੀ ਦੇ ਘਰ ਦੇ ਰੋਕਦੇ ਆ ਕੁੜੀ ਨੂੰ ਵੀ ਤੂੰ ਇਦਾਂ ਦਾ ਕੁਝ ਨਾ ਕਰ, ਤੇ ਕਿਉਂਕਿ ਜਿਹੜਾ ਉਹ ਲੜਕਾ ਸੀ ਉਸ ਦੇ ਘਰ ਦੇ ਵਿਆਹ ਦੇ ਲਈ ਨਹੀਂ ਮੰਨ ਰਹੇ ਸੀਗੇ। ਤੇ ਕੁੜੀ ਦੇ ਘਰਦਿਆਂ ਨੇ ਬਹੁਤ ਵਾਰੀ ਕਿਹਾ ਵੀ ਜਾਂ ਤਾਂ ਤੂੰ ਜਿਹੜਾ ਉਹ ਲੜਕਾ ਆਪਦੇ ਘਰਦਿਆਂ ਨੂੰ ਤੂੰ ਮਨਾ ਲਾ ਵਿਆਹ ਦੇ ਵਾਸਤੇ, ਤੇ ਨਹੀਂ ਤਾਂ ਫਿਰ ਤੂੰ ਸਾਡੇ ਘਰੇ ਆਉਣਾ ਜਾਣਾ ਬੰਦ ਕਰ ਦੇ। ਪਰ ਉਹ ਲੜਕਾ ਸੀ ਜਿਹੜਾ, ਉਹ ਆਉਣਾ ਜਾਣਾ ਬੰਦ ਨਹੀਂ ਕਰਦਾ, ਪਰ ਤੇ ਨਾਲ ਦੀ ਨਾਲ ਜਿਹੜੇ ਉਸ ਲੜਕੇ ਦੇ ਘਰ ਦੇ ਸ਼ਾਦੀ ਦੇ ਲਈ ਵੀ ਨਹੀਂ ਮੰਨਦੇ, ਕਿਉਂਕਿ ਕਾਸਟ ਦਾ ਕੋਈ ਰੌਲਾ ਹੁੰਦਾ ਹੈ, ਇੰਟਰ ਕਾਸਟ ਸ਼ਾਦੀ ਹੁੰਦੀ ਆ, ਉਹ ਨਹੀਂ ਹੁੰਦੀ। ਤਾਂ ਹੁੰਦਾ ਕੀ ਆ, ਇਹ ਜਿਹੜਾ ਜੋਬਨਪ੍ਰੀਤ ਸਿੰਘ ਆ, ਇਹ ਫਿਰ ਇਦਾਂ ਦਾ ਕਦਮ ਚੱਕਦਾ ਕਿ 2-4 ਦਿਨ ਪਹਿਲਾਂ ਇਹ ਗੁਰੂ ਘਰ ਦੇ ਵਿੱਚ ਕੁੜੀ ਨੂੰ ਲਿਜਾ ਕੇ ਲਾਵਾਂ ਫੇਰੇ ਲੈ ਕੇ ਕੋਰਟ ਮੈਰਿਜ ਕਰਵਾ ਲੈਂਦਾ। ਤਾਂ ਜਦੋਂ ਕੁੜੀ ਦੇ ਪਿਓ ਨੂੰ ਪਤਾ ਲੱਗਦਾ ਤਾਂ ਉਹ ਬਹੁਤ ਹੀ ਪਿਆਰ ਦੇ ਨਾਲ ਵਰਿਆ ਤਰਿਆ ਕੇ ਕੁੜੀ ਨੂੰ ਤੇ ਉਸ ਮੁੰਡੇ ਨੂੰ ਘਰੇ ਲਿਆਉਂਦਾ। ਕਹਿੰਦਾ ਹੈ ਕਿ ਤੁਸੀਂ ਘਰੇ ਆਓ, ਮੈਂ ਤੁਹਾਨੂੰ ਪਿਆਰ ਦੇ ਨਾਲ ਘਰੋਂ ਵਿਦਾ ਕਰੂੰਗਾ, ਘਰੋਂ ਤੋਰੂੰਗਾ, ਕਿਉਂਕਿ ਬੇਇੱਜ਼ਤੀ ਨਾ ਹੋਵੇ ਤੇ ਤੁਹਾਨੂੰ ਪਿਆਰ ਦੇ ਨਾਲ ਘਰੋਂ ਤੋਰੂੰਗਾ, ਤੁਸੀਂ ਘਰੇ ਆਓ ਇੱਕ ਵਾਰੀ। ਉਹ ਬਹੁਤ ਹੀ ਪਿਆਰ ਦੇ ਨਾਲ ਕੁੜੀ ਨੂੰ ਤੇ ਮੁੰਡੇ ਨੂੰ ਆਪਣੇ ਘਰ ਲੈ ਆਉਂਦਾ ਸਕੀਮ ਦੇ ਤਹਿਤ। ਪਰ ਉਹ ਜਿਹੜਾ ਪਿਓ ਹੁੰਦਾ, ਉਸਦੇ ਦਿਲ ਦੇ ਅੰਦਰ ਕੁਝ, ਮਨ ਦੇ ਅੰਦਰ ਕੁਝ ਹੋਰ ਚੱਲ ਰਿਹਾ ਹੁੰਦਾ, ਕਿਉਂਕਿ ਜਿਹੜੇ ਅਣਖੀ ਬੰਦੇ ਹੁੰਦੇ ਆ ਉਹ ਇਦਾਂ ਦਾ ਕੁਝ ਨਹੀਂ ਵੇਖਦੇ, ਕਿਉਂਕਿ ਇਹ ਇੱਕ ਬਹੁਤ ਵੱਡਾ ਕਲੰਕ ਲੱਗ ਜਾਂਦਾ ਸਿਰ ਦੇ ਉੱਤੇ। ਜਦੋਂ ਕੁੜੀ ਇਦਾਂ ਦਾ ਕੋਈ ਕਦਮ ਚੱਕਦੀ ਹੈ, ਭੱਜ ਕੇ ਵਿਆਹ ਕਰਦੀ ਹੈ ਜਾਂ ਘਰਦਿਆਂ ਦੀ ਉਲਟ ਮਰਜ਼ੀ ਤੋਂ ਉਲਟ ਜਾ ਕੇ ਵਿਆਹ ਕਰਦੀ ਹੈ, ਤਾਂ ਇਹ ਪਿਓ ਤੋਂ ਨਹੀਂ ਸਹਾਰਿਆ ਜਾਂਦਾ, ਕਿਉਂਕਿ ਬੇਇੱਜ਼ਤੀ ਬਹੁਤ ਵੱਡੀ ਹੁੰਦੀ ਹੈ, ਲੋਕ ਤਾਨੇ ਮਿਹਣੇ ਮਾਰਦੇ ਆ। ਇਸੇ ਲਈ ਉਸ ਇਨਸਾਨ ਤੋਂ, ਉਸ ਬਾਪ ਤੋਂ ਵੀ ਆਪਣੀ ਇਹ ਬੇਇੱਜ਼ਤੀ ਨਹੀਂ ਜਰੀ ਗਈ। ਉਸਨੇ ਆਪਣੀ ਲਾਡਾਂ ਨਾਲ ਕੁੜੀ ਪਾਲੀ ਸੀ, 20-21 ਸਾਲ ਕੁੜੀ ਨੂੰ ਲਾਡ ਪਿਆਰ ਨਾਲ ਪਾਲਿਆ ਸੀ, ਤੇ ਜਦੋਂ 20-21 ਸਾਲਾਂ ਬਾਅਦ ਕੁੜੀ ਇਦਾਂ ਦਾ ਅੰਜਾਮ ਦੇਵੇ ਤਾਂ ਓਬਵੀਅਸ ਜਿਹੀ ਗੱਲ ਆ, ਪਿਓ ਨੂੰ ਗੁੱਸਾ ਆਉਂਦਾ ਹੀ ਆਉਂਦਾ। ਤਾਂ ਕੀ ਕਰਦਾ ਉਹ? ਕੋਰਟ ਜਦੋਂ ਮੈਰਿਜ ਹੋ ਜਾਂਦੀ ਹੈ ਤਾਂ ਦੋਨਾਂ ਨੂੰ ਵਰਿਆ ਤਰਿਆ ਕੇ ਘਰ ਵਿੱਚ ਲੈ ਆਉਂਦਾ। ਘਰ ਵਿੱਚ ਲਿਆਉਣ ਤੋਂ ਬਾਅਦ ਜਿਹੜਾ ਖੌਫਨਾਕ, ਬਹੁਤ ਹੀ ਖੌਫਨਾਕ ਮੰਜ਼ਰ ਹੁੰਦਾ, ਜਿਵੇਂ ਕਿ ਲੋਕਾਂ ਨੇ ਦੱਸਿਆ, ਬੋਪਾਰਾਏ ਕਲਾਂ ਦਾ ਸਰਪੰਚ ਦੱਸਦਾ ਹੈ ਕਿ ਬਹੁਤ ਹੀ ਬੇਰਹਿਮੀ ਦੇ ਨਾਲ ਕੁੜੀ ਦਾ ਤੇ ਮੁੰਡੇ ਦਾ ਕਤਲ ਕੀਤਾ ਜਾਂਦਾ। ਇਹ ਹੁੰਦਾ ਜਿਹੜਾ ਕਿ ਅਣਖ ਦੇ ਪਿੱਛੇ, ਆਪਣੀ ਇੱਜ਼ਤ ਦੇ ਪਿੱਛੇ ਕਤਲ ਕਰਨਾ। ਉਸ ਬਾਪ ਨੇ ਸਿਰਫ ਆਪਣੀ ਲੜਕੀ ਹੀ ਨਹੀਂ, ਉਸਨੇ ਉਸ ਮੁੰਡੇ ਦਾ ਵੀ ਕਤਲ ਕੀਤਾ। ਕਿੱਥੇ ਦਾ ਵੇਖਿਆ ਜਾਵੇ, ਜੇ ਹੋ ਸਕਦਾ ਪਹਿਲਾਂ ਇਕੱਲੇ ਮੁੰਡੇ ਨੂੰ ਵੀ ਕਤਲ ਕਰ ਸਕਦਾ ਸੀ, ਆਪਦੀ ਧੀ ਨੂੰ ਬਖਸ਼ ਦਿੰਦਾ, ਪਰ ਨਹੀਂ, ਉਹਨੇ ਦੋਨਾਂ ਨੂੰ ਬਰਾਬਰ ਰੱਖਿਆ, ਕਿਉਂਕਿ ਗਲਤੀ ਦੋਨਾਂ ਦੀ ਬਰਾਬਰ ਦੀ ਸੀ। ਉਸਨੇ ਪਹਿਲਾਂ ਉਸ ਮੁੰਡੇ ਦਾ ਕਤਲ ਕੀਤਾ ਤੇ ਬਾਅਦ ਦੇ ਵਿੱਚ ਆਪਣੀ ਲੜਕੀ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ। ਜਿਵੇਂ ਕਿ ਤੁਹਾਨੂੰ ਫੋਟੋ ਦਿਖਾ ਰਹੇ ਆ, ਤੁਸੀਂ ਫੋਟੋ ਵੇਖੋ, ਚੂੜੀਆਂ ਟੁੱਟੀਆਂ ਪਈਆਂ ਕੁਰਸੀ ਦੇ ਉੱਤੇ, ਕਿਉਂਕਿ ਨਵਾਂ ਨਵਾਂ ਵਿਆਹ ਕਰਵਾਇਆ ਸੀ, ਚੂੜੀਆਂ ਪਈਆਂ। ਤੇ ਆ ਤੁਹਾਨੂੰ ਇੱਕ ਨਾਲ ਹੋਰ ਫੋਟੋ ਦਿਖਾ ਰਹੇ ਆ, ਨਿਸ਼ਾਨ ਪਿਆ ਜਿੱਥੇ ਕਿ ਉਹ ਕਤਲ ਕੀਤਾ ਗਿਆ ਦੋਨਾਂ ਦਾ। ਦੱਸਿਆ ਜਾ ਰਿਹਾ ਹੈ ਕਿ ਕੁੜੀ ਦੇ ਪੇਟ ਦੇ ਉੱਤੇ ਬਹੁਤ ਨਿਸ਼ਾਨ ਸਨ, ਕਿ ਬਹੁਤ ਹੀ ਬੇਰਹਿਮੀ ਦੇ ਨਾਲ ਇਹ ਜਿਹੜਾ ਕਤਲ ਕੀਤਾ ਗਿਆ। ਇੱਥੋਂ ਤੱਕ ਕਿ ਦੱਸਿਆ ਜਾ ਰਿਹਾ ਕਿ ਕਰੰਟ ਤੱਕ ਲਾਇਆ ਗਿਆ ਮੁੰਡੇ ਅਤੇ ਕੁੜੀ ਨੂੰ, ਕਿਉਂਕਿ ਕਰੰਟ ਲਾਉਣ ਦਾ ਕਾਰਨ ਪੁੱਛਿਆ ਤਾਂ ਉਸ ਕੁੜੀ ਦੇ ਬਾਪ ਵੱਲੋਂ ਦੱਸਿਆ ਗਿਆ ਹੈ ਕਿ ਜਦੋਂ ਜਾਨ ਨਿਕਲ ਨਹੀਂ ਰਹੀ ਸੀ ਤਾਂ ਮੈਂ ਕਰੰਟ ਲਾਇਆ ਗਿਆ, ਕਿਉਂਕਿ ਮਨੁੱਖੀ ਆਪਣਾ ਜਿਹੜਾ ਸਰੀਰ ਹੈ ਕਿਹੋ ਜਿਹਾ, ਇੰਨੀ ਸੌਖੀ ਜਾਨ ਨਹੀਂ ਨਿਕਲਦੀ। ਜਿਹੜੀ ਮੌਤ ਆ, ਕਹਿੰਦੇ ਹੁੰਦੇ ਇੰਨੀ ਸੌਖੀ ਮੌਤ ਕਦੇ ਵੀ ਨਹੀਂ ਆਉਂਦੀ, ਮੌਤ ਬਹੁਤ ਔਖੀ ਆਉਂਦੀ ਹੈ, ਹਨਾ। ਤਾਂ ਫਿਰ ਉਹ ਪਿਓ ਕੀ ਕਰਦਾ? ਦੋਨਾਂ ਕੁੜੀ ਮੁੰਡਿਆਂ ਨੂੰ ਕਰੰਟ ਲਾਉਂਦਾ, ਕਰੰਟ ਦੇ ਝਟਕੇ, ਬਹੁਤ ਜ਼ੋਰਦਾਰ ਕਰੰਟ ਦੇ ਝਟਕੇ ਲਾਉਂਦਾ, ਤਾਂ ਉਹਨਾਂ ਨੂੰ ਕੁੱਟਮਾਰ ਕਰਦਾ ਬਹੁਤ ਹੀ ਬੁਰੀ ਤਰ੍ਹਾਂ, ਤੁਸੀਂ ਸੋਚ ਨਹੀਂ ਸਕਦੇ, ਬਹੁਤ ਘਿਨਾਉਣਾ ਮੰਜ਼ਰ ਹੁੰਦਾ। ਆਖਰਕਾਰ ਮੁੰਡਾ ਤੇ ਕੁੜੀ ਦੋਨਾਂ ਦੀ ਮੌਤ ਹੋ ਜਾਂਦੀ ਹੈ। ਹੁੰਦਾ ਕੀ ਆ ਉਸ ਤੋਂ ਬਾਅਦ? ਉਸ ਤੋਂ ਬਾਅਦ ਜਿੱਦਾਂ ਕਿ ਪੁਲਿਸ ਦੇ ਬਿਆਨ, ਉਹ ਬਾਪ ਆਪਣੇ ਆਪ ਜਾ ਕੇ ਪੁਲਿਸ ਸਟੇਸ਼ਨ ਦੇ ਵਿੱਚ ਆਪਣਾ ਗੁਨਾਹ ਕਬੂਲ ਕਰਦਾ ਹੈ ਕਿ ਮੈਨੂੰ ਗ੍ਰਿਫਤਾਰ ਕਰੋ, ਮੈਂ ਦੋ ਕਤਲ ਕੀਤੇ ਆ, ਜਿਹਦੇ ਵਿੱਚ ਕਿ ਇੱਕ ਮੇਰੀ ਕੁੜੀ ਤੇ ਇੱਕ ਮੁੰਡਾ ਜੋਬਨਪ੍ਰੀਤ ਸਿੰਘ, ਜੋ ਕਿ ਦੋਨਾਂ ਦਾ ਮੈਂ ਕਤਲ ਕਰ ਚੁੱਕਾ। ਦੋਨਾਂ ਨੇ ਘਰੋਂ ਭੱਜ ਕੇ ਸ਼ਾਦੀ ਕੀਤੀ ਸੀਗੀ, ਮੇਰੀ ਇੱਜ਼ਤ ਦੇ ਉੱਤੇ ਸਵਾਲ ਆ ਗਿਆ ਸੀਗਾ, ਤਾਂ ਇਸ ਦੇ ਲਈ ਮੈਂ ਕਤਲ ਕੀਤਾ। ਸੋ ਵੀਰੋ ਵੇਖੋ, ਇੱਜ਼ਤ ਦੇ ਲਈ ਲੋਕ ਹਨਾ ਬਹੁਤ ਕੁਛ ਕਰ ਦਿੰਦੇ ਆ। ਕਹਿੰਦੇ ਹੁੰਦੇ ਆ ਇੱਜ਼ਤ ਹੀ ਆਪਣਾ ਸਾਰਾ ਕੁਛ ਹੁੰਦੀ ਆ ਨਾ। ਇੱਜ਼ਤ ਦੇ ਪਿੱਛੇ ਲੋਕ ਜਾਨਾਂ ਗਵਾ ਵੀ ਦਿੰਦੇ ਆ, ਜਾਨ ਲੈ ਵੀ ਲੈਂਦੇ ਆ ਤੇ ਜਾਨ ਦੇ ਵੀ ਦਿੰਦੇ ਆ। ਸੋ ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਆ ਮੁੰਡਿਆਂ ਤੇ ਕੁੜੀਆਂ ਨੂੰ, ਪਲੀਜ਼ ਜੋ ਵੀ ਕਦਮ ਚੁੱਕਣਾ ਉਹਦਾ ਸੋਚ ਸਮਝ ਕੇ ਕਦਮ ਚੁੱਕੋ। ਜਿਵੇਂ ਕਿ ਤੁਹਾਨੂੰ ਇੱਕ ਕਲਿੱਪ ਦਿਖਾਵਾਂਗੇ, ਜਿਹੜੀ ਉਹ ਕੁੜੀ ਦੀ ਮਾਂ ਹੈਗੀ ਆ ਨਾ, ਉਹਦੀ ਕੋਈ ਪੱਤਰਕਾਰ ਵੀਰ ਬਾਈਟ ਲੈ ਰਿਹਾ, ਉਹ ਦੱਸ ਰਹੀ ਹੈ ਕਿ ਅਸੀਂ ਬਹੁਤ ਵਾਰ ਰੋਕਿਆ ਸੀ।
ਬੜਾ ਵੱਡਾ ਇੱਕ ਘਾਟਾ ਪੈ ਗਿਆ, ਧੀ ਵੀ ਚਲੀ ਗਈ, ਤੁਹਾਡੇ ਪਤੀ ਵੀ ਚਲੇ ਗਏ। ਹੋਇਆ ਕੀ ਸੀ, ਥੋੜਾ ਦੱਸ ਦਿਓ।
ਏਦਾਂ ਹੀ 3 ਸਾਲ ਹੋ ਗਏ ਅਸੀਂ ਡੱਕਦੇ ਆਂ ਵੀ ਤੇਰਾ ਵਿਆਹ ਕਰ ਦਿੰਨੇ, ਅਸੀਂ ਦੋ ਡੰਗਰ ਵੇਚ ਦਿੰਨੇ ਆਂ।
ਅੱਛਾ, ਕੁੜੀ ਨੂੰ ਕਿਹਾ?
ਕੁੜੀ ਨੂੰ ਕਿਹਾ ਤੇ ਮੰਨਦੀ ਨਹੀਂ। ਅਸੀਂ ਕਿਹਾ ਮੁੰਡਾ ਵਿਖਾ ਪਹਿਲਾਂ ਤੂੰ, ਉਹਦਾ ਮਾਂ ਪਿਓ ਸੱਦ।
ਅੱਛਾ, ਫਿਰ ਨਹੀਂ ਵਿਖਾਇਆ?
ਮੁੰਡੇ ਦਾ ਮਾਂ ਪਿਓ ਨਹੀਂ ਸੀ ਮੰਨਦਾ।
ਅੱਛਾ, ਮੁੰਡੇ ਦਾ ਮਾਂ ਪਿਓ ਮੰਨਦਾ ਨਹੀਂ ਸੀ?
ਮੰਨਦਾ ਨਹੀਂ ਸੀ, ਹਾਂ।
ਕਾਰਨ ਕਿਉਂ ਨਹੀਂ ਸੀ ਮੰਨਦਾ?
ਕੀ ਪਤਾ ਕਿਉਂ ਨਹੀਂ, ਜੱਟ ਸੀ।
ਅੱਛਾ, ਜੱਟ ਸੀ, ਉਹ ਤਾਂ ਮੰਨਦੇ ਨਹੀਂ ਸੀ।
ਹਾਂਜੀ, ਅਸੀਂ ਮਜ਼੍ਹਬੀ ਸਿੰਘ ਹਾਂ।
ਹਾਂ ਹਾਂ। ਅੱਛਾ ਮਾਤਾ ਜੀ, ਤੁਸੀਂ ਕੁੜੀ ਨੂੰ ਕਿੰਨੀ ਵਾਰੀ ਸਮਝਾ ਦਿੱਤਾ ਸੀ ਕਿ ਨਾ ਕਰ?
ਬੜੀ ਵਾਰ ਸਮਝਾਤਾ ਸੀ। ਇਹਦਾ ਜਨਮ ਦਿਨ ਸੀ ਤੇ ਹੋ ਗਏ 5-6 ਮਹੀਨੇ, ਮੈਨੂੰ ਤਰੀਕ ਤਰੂਕ ਦਾ ਨਹੀਂ ਖਿਆਲ ਹੈਗਾ। ਉਦੋਂ ਵੀ ਮੁੰਡਾ ਕੇਕ ਲੈਣ ਗਿਆ, ਮੈਂ ਮੁੰਡੇ ਨੂੰ ਮਗਰੋਂ ਮਨਾ ਕਰਤਾ। ਮੈਂ ਕਿਹਾ ਕੁੜੀ ਨੇ ਏਦਾਂ ਕੀਤੀ ਆ ਤੇ ਮੈਂ ਕਿਹਾ ਕੇਕ ਰਹਿਣ ਦੇ, ਘਰੇ ਹੀ ਆ ਜਾਂਦਾ ਸੀ ਮੁੰਡਾ।
ਘਰੇ ਆਪੇ ਆ ਜਾਂਦਾ?
ਆ ਜਾਂਦਾ ਸੀ।
ਇਹੋ ਘਰ ਸੀ ਇੱਥੇ?
ਘਰੇ, ਹਾਂਜੀ, ਇੱਥੇ ਹੀ ਘਰ ਆ। ਗੁੜੀਆ ਤੁਰਦੀ ਨਹੀਂ ਆ, ਮੈਂ ਕੰਮ ਕਰਨ ਚਲ ਜਾਂਦੀ ਡੇਰੇ ਤੇ।
ਕਿੰਨੇ ਬੱਚੇ ਤੁਹਾਡੇ?
ਪਰ ਉਹ ਨਹੀਂ ਰੁਕਿਆ ਮੁੰਡਾ ਸੀ। ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਕਿਹਾ ਕਿ ਆਪਦੇ ਘਰ ਦੇ ਮਾਂ ਪਿਓ ਨੂੰ ਮਨਾ ਲਾ, ਪਰ ਉਹ ਨਹੀਂ ਮੰਨਿਆ। 3 ਸਾਲਾਂ ਤੋਂ ਇਹ ਕੰਮ ਚੱਲ ਰਿਹਾ ਸੀ। ਆਖਰਕਾਰ ਜਦੋਂ ਪਾਣੀ ਸਿਰ ਉੱਤੋਂ ਦੀ ਟੱਪਦਾ ਤਾਂ ਬੰਦਾ ਉਦੋਂ ਕੁਛ ਨਾ ਕੁਛ ਕਰਦਾ ਹੈ। ਜਦੋਂ ਪਾਣੀ ਸਿਰ ਉੱਤੋਂ ਹੀ ਟੱਪ ਗਿਆ, ਜਦੋਂ ਭੱਜ ਕੇ ਵਿਆਹ ਹੀ ਕਰਾ ਲਿਆ, ਤਾਂ ਬੇਵੱਸ ਬਾਪ ਦੇ ਕੋਲ ਹੋਰ ਕੋਈ ਰਾਹ ਨਹੀਂ ਬਚਿਆ, ਤਾਂ ਉਸ ਨੂੰ ਕਤਲ ਕਰਨ ਲਈ ਮਜਬੂਰ ਹੋਣਾ ਪਿਆ। ਵੇਖੋ, ਆਪਣੀ ਕੁੜੀ ਵੀ ਗਵਾ ਲਈ ਉਹਨੇ ਤੇ ਆਪਣਾ ਘਰ ਵੀ ਪੱਟਿਆ ਗਿਆ। ਘਰ ਦੇ ਵਿੱਚ ਇਕੱਲੀ ਮਾਂ ਰਹਿ ਗਈ, ਦੂਜੀਆਂ ਦੋ ਕੁੜੀਆਂ ਹੋਰ ਸੀ, ਉਹ ਕਹਿੰਦੇ ਵਿਆਹੀਆਂ ਵੀਆਂ। ਘਰ ਪੱਟਿਆ ਗਿਆ, ਘਰੇ ਇਕੱਲੀ ਮਾਂ ਰਹਿ ਗਈ, ਆਪ ਜੇਲ੍ਹ ਵਿੱਚ ਚਲਿਆ ਗਿਆ। ਤੇ ਸੋ ਸਾਡੀ ਤਾਂ ਇਹੀ ਅਪੀਲ ਆ, ਸਾਰੇ ਜਿੰਨੇ ਵੀ ਸਾਡੀ ਵੀਡੀਓ ਇਹ ਵੇਖ ਰਹੇ ਆ ਨਾ, ਨੌਜਵਾਨ ਮੁੰਡੇ ਕੁੜੀਆਂ, ਆਪਦੇ ਮਾਂ ਪਿਓ ਦੀ ਇੱਜ਼ਤ ਦਾ ਖਿਆਲ ਰੱਖੋ। ਉਹਨਾਂ ਦੀ ਇੱਜ਼ਤ, ਉਹਨਾਂ ਦੀ ਪੱਗ ਨੂੰ ਕੋਈ ਵੀ ਦਾਗ ਨਾ ਲਾਓ। ਉਹਨਾਂ ਦੀ ਮਰਜ਼ੀ ਤੋਂ ਖਿਲਾਫ ਕੋਈ ਕਦਮ ਨਾ ਚੱਕੋ। ਕੋਈ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਵਿਆਹ ਨਾ ਕਰਵਾਓ। ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਕੋਈ ਵੀ ਫੈਸਲਾ ਨਾ ਲਓ, ਕਿਉਂਕਿ ਜਿਹੜੀ ਇੱਜ਼ਤ ਆ, ਇਹ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਤੇ ਇੱਜ਼ਤ ਗਵਾਉਣ ਦੇ ਵਿੱਚ ਸਿਰਫ 1 ਮਿੰਟ ਲੱਗਦਾ।
ਸੋ ਇਹ ਤੁਹਾਡੇ ਸਾਹਮਣੇ ਇਹ ਜਿਹੜੀ ਕਹਾਣੀ ਆ, ਤੁਹਾਡੇ ਸਾਹਮਣੇ 2 ਦਿਨ ਪਹਿਲਾਂ ਦੀ ਇਹ ਗੱਲਬਾਤ ਆ। ਰਾਜਾ ਸਾਂਸੀ ਦੇ ਵਿੱਚ ਪਿੰਡ ਪੈਂਦਾ ਬੋਪਾ ਰਾਏ, ਉੱਥੋਂ ਦੀ ਇਹ ਕਹਾਣੀ ਸੀ ਜਿਹੜੀ ਤੁਹਾਨੂੰ ਦੱਸੀ ਆ। ਗੱਲਬਾਤ ਇਹ ਹੋਈ ਆ, ਇੱਕ ਬਾਪ ਦੇ ਵੱਲੋਂ ਆਪਣੀ ਹੀ ਲੜਕੀ ਤੇ ਉਸ ਦੇ ਪ੍ਰੇਮੀ ਦਾ ਕਤਲ ਕਰ ਦਿੱਤਾ ਗਿਆ, ਸਿਰਫ ਔਰ ਸਿਰਫ ਆਪਣੀ ਇੱਜ਼ਤ ਪਿੱਛੇ। ਕਿਉਂਕਿ ਜਿਹੜੇ ਅਣਖੀ ਬੰਦੇ ਹੁੰਦੇ ਆ, ਉਹਨਾਂ ਨੂੰ ਇੱਜ਼ਤ ਬਹੁਤ ਪਿਆਰੀ ਹੁੰਦੀ ਹੈ ਤੇ ਕਹਿੰਦੇ ਹੁੰਦੇ ਆ ਪੰਜਾਬ ਦੇ ਵਿੱਚ ਤਾਂ ਫਿਰ ਪੰਜਾਬ ਦੇ ਲੋਕਾਂ ਦੇ ਵਿੱਚ ਤਾਂ ਅਣਖ ਕੁੱਟ-ਕੁੱਟ ਕੇ ਭਰੀ ਆ। ਅਸੀਂ ਆਪਣੀਆਂ ਇੱਜ਼ਤਾਂ ਦੇ ਉੱਤੇ ਦਾਗ ਨਹੀਂ ਦੇਖ ਸਕਦੇ, ਹਨਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕੋਈ ਵੀ ਹੋਰ ਕੋਈ ਨੌਜਵਾਨ ਮੁੰਡਾ ਜਾਂ ਕੁੜੀ ਇਦਾਂ ਦਾ ਕੋਈ ਵੀ ਕਦਮ ਨਾ ਚੱਕੇ, ਆਪਣੇ ਮਾਂ ਪਿਓ ਦੀ ਇੱਜ਼ਤ ਦੇ ਉੱਤੇ ਦਾਗ ਨਾ ਲਾਵੇ, ਆਪਦੇ ਮਾਂ ਪਿਓ ਦੀ ਇੱਜ਼ਤ ਬਣਾ ਕੇ ਰੱਖੇ। ਜਿਵੇਂ ਆਪਣੇ ਮਾਂ ਪਿਓ ਆਪਣੇ ਬਾਰੇ ਮਾਂ ਪਿਓ ਆਪਣਾ ਕਦੇ ਵੀ ਕੁਝ ਗਲਤ ਨਹੀਂ ਕਰਨਗੇ। ਜੇ ਆਪਣੇ ਵਾਸਤੇ ਕੋਈ ਰਿਸ਼ਤਾ ਲੱਭਣਗੇ ਮਾਂ ਪਿਓ ਤਾਂ ਚੰਗਾ ਹੀ ਲੱਭਣਗੇ। ਆਪਣੇ ਵਾਸਤੇ ਕਦੇ ਵੀ ਕੋਈ ਮਾੜਾ ਰਿਸ਼ਤਾ ਆਪਣਾ ਮਾਂ ਪਿਓ ਨਹੀਂ ਲੱਭੂਗਾ, ਕਿਉਂਕਿ ਉਹ ਆਪਾਂ ਨੂੰ ਪਾਲ ਪੋਸ ਕੇ 20-22 ਸਾਲਾਂ ਦਾ ਕਰਦੇ ਆ, ਤਾਂ ਉਹ ਆਪਣੇ ਵਾਸਤੇ ਘਰ ਵੀ ਬਹੁਤ ਹੀ ਵਧੀਆ ਤੇ ਆਪਣੇ ਤੋਂ ਬਿਹਤਰ ਹੀ ਲੱਭਣਗੇ, ਜਿੱਥੇ ਕਿ ਆਪਣੀ ਕੁੜੀ ਖੁਸ਼ ਰਹਿ ਸਕੇ। ਹਾਂ, ਜੇ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ, ਕਿਸੇ ਨੂੰ ਪਸੰਦ ਕਰਦੇ ਹੋ, ਤਾਂ ਆਪਦੇ ਘਰੇ ਦੱਸੋ ਤੇ ਉਹਨਾਂ ਦੇ ਦੂਸਰੇ ਮੁੰਡੇ ਦੇ ਘਰੇ ਵੀ ਦੱਸੋ। ਦੋਨਾਂ ਦੇ ਪਰਿਵਾਰ ਆਪਸ ਵਿੱਚ ਮਿਲਣ, ਬੈਠ ਕੇ ਇੱਕ ਦੂਜੇ ਨਾਲ ਗੱਲਬਾਤ ਕਰਨ, ਫਿਰ ਵਿਆਹ ਕਰਾਓ, ਨਾ ਕਿ ਇਦਾਂ ਦੇ ਕਦਮ ਚੱਕੋ ਜਿਵੇਂ ਕਿ ਇਸ ਮੁੰਡਾ ਤੇ ਕੁੜੀ ਨੇ ਕੀਤਾ ਸੀ, ਭੱਜ ਕੇ ਵਿਆਹ ਕਰਾਇਆ, ਜਿਹਦੇ ਨਾਲ ਬਾਅਦ ਵਿੱਚ ਕੀ ਅੰਜਾਮ ਹੋਇਆ ਤੁਹਾਡੇ ਸਾਹਮਣੇ ਆ। ਦੋਨਾਂ ਨੂੰ ਇਸ ਜਹਾਨੋਂ ਜਾਣਾ ਪਿਆ ਤੇ ਉਸ ਬਾਪ ਨੂੰ ਜੇਲ੍ਹ ਦੇ ਵਿੱਚ ਜਾਣਾ ਪਿਆ। ਦੋਵੇਂ ਘਰ ਪੱਟੇ ਗਏ। ਤੁਸੀਂ ਵੇਖਿਆ, ਇੱਕ ਗਲਤੀ ਦੇ ਕਾਰਨ ਦੋ ਘਰ ਪੱਟੇ ਗਏ। ਉਹਨਾਂ ਦਾ ਮੁੰਡਾ ਨਹੀਂ ਵਾਪਸ ਆਉਣਾ ਜਿਨ੍ਹਾਂ ਦਾ ਮੁੰਡਾ ਮਰ ਗਿਆ, ਤੇ ਇਹਨਾਂ ਦੀ ਕੁੜੀ ਵਾਪਸ ਨਹੀਂ ਆਉਣੀ, ਤੇ ਪਿਓ ਜੇਲ੍ਹ ਦੇ ਵਿੱਚ ਚਲਾ ਗਿਆ। ਸੋ ਸਾਡੀ ਅਪੀਲ ਹੈ ਸਾਰੇ ਦਰਸ਼ਕਾਂ ਦੇ ਅੱਗੇ ਕਿ ਕਦੇ ਵੀ ਕੋਈ ਇਦਾਂ ਦਾ ਕਦਮ ਨਾ ਚੱਕੋ ਜਿਹਦੇ ਨਾਲ ਆਪਣੇ ਮਾਂ-ਪਿਓ ਦਾ ਸਿਰ ਨੀਵਾਂ ਹੋਵੇ, ਆਪਣੇ ਮਾਂ-ਪਿਓ ਦੀ ਇੱਜ਼ਤ ਦੇ ਉੱਤੇ ਦਾਗ ਲੱਗੇ। ਆਪਣਾ ਮਾਂ-ਪਿਓ ਆਪਣਾ ਬਹੁਤ ਕਰਦਾ, ਆਪਾਂ ਉਹਨਾਂ ਦੀ ਇੱਜ਼ਤ ਦੇ ਵਿੱਚ ਵਾਧਾ ਕਰੀਏ, ਨਾ ਕਿ ਇੱਜ਼ਤ ਦੇ ਉੱਤੇ ਦਾਗ ਲਾਈਏ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰਿਓ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਤੇ ਵੀਡੀਓ ਸ਼ੇਅਰ ਕਰਕੇ ਘਰ ਘਰ ਤੱਕ ਪਹੁੰਚਾ ਦਿਓ। ਧੰਨਵਾਦ ਜੀ। ਚੈਨਲ ਸਬਸਕ੍ਰਾਈਬ ਕਰ ਲਿਓ। ਸ਼ੁਕਰੀਆ, ਧੰਨਵਾਦ ਜੀ।